ਸੰਗਤ ਜੀ, ਕਹਿੰਦੇ ਆ ਕਿ ਜਦੋਂ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ Batth ਸਾਹਿਬ ਦੀ ਧਰਤੀ ਤੇ ਆਏ ਆ ਨਾ, ਤਾਂ ਉਦੋਂ ਇੱਥੇ ਇੱਕ ਚਰਪਟਨਾਥ ਦਾ ਜੋਗੀ ਰਹਿੰਦਾ ਸੀ। ਜਦੋਂ ਉਹਨੂੰ ਪਤਾ ਲੱਗਾ ਕਿ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸੁਪੁੱਤਰ ਆਏ ਨੇ, ਉਹਨਾਂ ਨੂੰ ਪਤਾ ਸੀ ਕਿ ਬਾਬਾ ਜੀ ਦੀਆਂ ਸ਼ਕਤੀਆਂ ਦਾ, ਬਾਬਾ ਜੀ ਦੀ ਕਰਾਮਾਤ ਦਾ, ਤਾਂ ਉਹਨੇ ਕੀ ਕੀਤਾ ਕਿ ਉਹਨੇ ਨਾ ਆਪਣੇ ਇੱਕ ਚੇਲੇ ਨੂੰ ਅੰਬ ਦੇ ਕੇ ਨਾ ਨਜ਼ਰਾਨੇ ਵਜੋਂ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਕੋਲ ਭੇਜ ਦਿੱਤਾ। ਉਹ ਅੰਬ ਲੈ ਕੇ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਕੋਲ ਪਹੁੰਚਿਆ ਤੇ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੂੰ ਉਹ ਅੰਬ ਦਿੱਤਾ। ਬਾਬਾ ਜੀ ਨੇ ਆਖਿਆ ਕਿ ਭਾਈ ਵੇਖੋ, ਅਸੀਂ ਤਿੰਨ ਜਾਣੇ ਆ, ਭਾਈ ਕਮਲੀਆ ਜੀ, ਧਰਮਚੰਦ ਜੀ, ਤੇ ਆਪਣੇ ਸਾਧੂ ਨੂੰ, ਜੋਗੀ ਨੂੰ ਜਾ ਕੇ ਆਖੋ ਕਿ ਜੇ ਤਿੰਨ ਅੰਬ ਹੈਗੇ ਤੇ ਸਾਡੇ ਕੋਲ ਭੇਜ ਦਿਓ। ਉਹ ਚੇਲਾ ਜਿਹੜਾ ਹੈ ਵਾਪਸ ਚਰਪਟਨਾਥ ਜੋਗੀ ਦੇ ਕੋਲ ਜਾਂਦਾ, ਉਹਨੂੰ ਜਾ ਕੇ ਆਖਦਾ ਕਿ ਬਾਬਾ ਜੀ ਆਖਦੇ ਕਿ ਅਸੀਂ ਤਿੰਨ ਜਾਣੇ ਆ, ਜੇ ਤੁਹਾਡੇ ਕੋਲ ਤਿੰਨ ਅੰਬ ਹੈਗੇ ਤੇ ਭੇਜ ਦਿਓ। ਚਰਪਟਨਾਥ ਜੋਗੀ ਆਖਦਾ ਕਿ ਉਹਨੂੰ ਜਾ ਕੇ ਆਖੋ ਕਿ ਅੰਬ ਮੇਰੇ ਕੋਲ ਇੱਕੋ ਹੀ ਆ, ਜੇ ਤੂੰ ਚਾਹੁੰਦਾ ਹੈ ਤਿੰਨ ਅੰਬ ਲੈਣੇ, ਤਿੰਨ ਅੰਬ ਚਾਹੁੰਦਾ ਹੈ ਤਾਂ ਆਪਣਾ ਬਾਗ ਜਿਹੜਾ ਹੈ ਉਹ ਲਾ ਲੈ, ਆਪਣੀ ਬਗੀਚੀ ਪੈਦਾ ਕਰ ਲੈ। ਉਹ ਚੇਲਾ ਆਇਆ ਧੰਨ ਬਾਬਾ ਸ਼੍ਰੀ ਚੰਦ ਜੀ ਦੇ ਕੋਲ, ਬਾਬਾ ਜੀ ਨੂੰ ਅੱਜ ਆ ਕੇ ਆਖਦਾ, ਬਾਬਾ ਜੀ ਨੂੰ ਜਾ ਕੇ ਆਖਦਾ ਕਿ ਬਾਬਾ ਜੀ, ਜੋਗੀ ਆਖਦਾ ਹੈ ਕਿ ਜੇ ਤਿੰਨ ਅੰਬ ਚਾਹੁੰਦੇ ਹੋ ਤਾਂ ਆਪਣਾ ਬਾਗ ਲਾ ਲਓ। ਧੰਨ ਬਾਬਾ ਸ਼੍ਰੀ ਚੰਦ ਜੀ ਨੇ ਉਹ ਆਪਦੇ ਕੋਲੋਂ ਅੰਬ ਫੜਿਆ, ਅੰਬ ਨੂੰ ਪਾਣੀ ਦੇ ਵਿੱਚ ਘੋਲਿਆ ਤੇ ਭਾਈ ਕਮਲੀਆ ਜੀ ਨੂੰ ਆਖਿਆ ਕਿ ਆ ਕੋਲ ਜਿਹੜਾ ਖੇਤ ਖਾਲੀ ਹੈ ਨਾ, ਇਹਦੇ ਵਿੱਚ ਇਹਦਾ ਅੰਬ ਦਾ ਛਿੱਟਾ ਦੇ ਦਿਓ। ਭਾਈ ਕਮਲੀਆ ਜੀ ਨੇ ਉਹ ਅੰਬ ਦਾ ਛਿੱਟਾ ਦਿੱਤਾ ਤੇ ਛਿੱਟਾ ਦੇ ਕੇ ਵਾਪਸ ਆ ਗਏ। ਤੇ ਰਾਤੋਂ ਰਾਤ ਕਹਿੰਦੇ ਨੇ Batth ਸਾਹਿਬ ਦੀ ਧਰਤੀ ਤੇ ਉਹ ਅੰਬਾਂ ਦਾ ਬਾਗ ਜਿਹੜਾ ਸੀ ਉਹ ਉੱਗ ਪਿਆ ਸੀ। ਤੇ ਉੱਗਿਆ ਹੀ ਨਹੀਂ, ਉਹਨਾਂ ਬੂਟਿਆਂ ਨੂੰ, ਉਹਨਾਂ ਦਰਖਤਾਂ ਨੂੰ ਮਿੱਠੇ ਅੰਬ ਵੀ ਲੱਗੇ ਸੀ, ਫਲ ਵੀ ਲੱਗਾ ਸੀ। ਸਵੇਰੇ ਜਦੋਂ ਲੋਕ ਉੱਠੇ, ਉਹਨਾਂ ਨੇ ਵੇਖਿਆ, ਇਹ ਬਾਗ ਵੇਖਿਆ, ਫਲ ਵੇਖੇ, ਸਾਰੇ ਲੋਕ ਹੈਰਾਨ ਹੋ ਗਏ। ਜਦੋਂ ਇਸ ਗੱਲ ਦਾ ਪਤਾ ਚਰਪਟਨਾਥ ਜੋਗੀ ਨੂੰ ਲੱਗਿਆ ਤਾਂ ਉਹ ਸ਼ਰਮਿੰਦਾ ਹੋਇਆ, ਚੰਬੇ ਵੱਲ ਨੂੰ ਚਲਿਆ ਗਿਆ। ਉਹ ਚਾਹੁੰਦਾ ਸੀ ਅੰਬ ਭੇਜਣ ਦਾ ਉਹਦਾ ਇਹ ਮਤਲਬ ਸੀ ਕਿ ਇੱਥੇ ਅਸੀਂ ਰਹਿੰਦੇ ਹਾਂ ਤੇ ਤੁਹਾਡੀ ਇੱਥੇ ਲੋੜ ਨਹੀਂ। ਪਰ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੂੰ ਸੰਗਤ ਜੀ ਕੁਝ ਹੋਰ ਹੀ ਮਨਜ਼ੂਰ ਸੀ। ਉਹਨਾਂ ਨੇ ਇਸ ਧਰਤੀ ਨੂੰ, Batth ਸਾਹਿਬ ਦੀ ਧਰਤੀ ਨੂੰ ਭਾਗ ਲਾਉਣੇ ਸੀ, ਇੱਥੇ ਤਪ ਕਰਨਾ ਸੀ, ਬੰਦਗੀ ਕੀਤੀ ਸੀ, ਕਰਨੀ ਸੀ। ਇਸ ਕਰਕੇ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ Batth ਸਾਹਿਬ ਆਏ। ਫਿਰ ਅਸੀਂ ਜਾਣਦੇ ਹਾਂ ਕਿ ਇਸ ਧਰਤੀ ਤੇ ਬਿਰਾਜਮਾਨ ਹੋ ਕੇ ਧੰਨ ਬਾਬਾ ਸ਼੍ਰੀ ਚੰਦ ਜੀ ਨੇ ਬਾਹਠ ਸਾਲ ਤਪ- ਤਪੱਸਿਆ ਕੀਤੀ, ਬਾਹਠ ਸਾਲ ਬੰਦਗੀ ਕੀਤੀ। ਇਸ ਧਰਤੀ ਦਾ ਜਿਹੜਾ ਕਣ ਕਣ ਹੈ ਉਹ ਬੰਦਗੀ ਦੇ ਨਾਲ, ਨਾਮ ਦੇ ਨਾਲ ਸਾਧ ਸੰਗਤ ਜੀ ਰਤਿਆ ਹੋਇਆ ਹੈ। ਇਸ ਤਰ੍ਹਾਂ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ Batth ਸਾਹਿਬ ਦੀ ਧਰਤੀ ਤੇ ਆਉਂਦੇ ਨੇ ਸੰਗਤ ਜੀ, ਤੇ ਇੱਥੇ ਰਹਿ ਕੇ ਉਹਨਾਂ ਨੇ ਦੁਨੀਆ ਦੇ ਲੋਕਾਂ ਨੂੰ, ਆਲੇ ਦੁਆਲੇ ਦੇ ਲੋਕਾਂ ਨੂੰ ਸਿੱਖੀ ਦੇ ਨਾਲ, ਨਾਮ ਦੇ ਨਾਲ, ਬਾਣੀ ਦੇ ਨਾਲ, ਪ੍ਰਮਾਤਮਾ ਦੇ ਨਾਮ ਦੇ ਨਾਲ ਜੋੜਿਆ ਹੈ। ਇੱਥੋਂ ਹੀ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਜੇ ਕਿਤੇ ਆਲੇ ਦੁਆਲੇ ਨਗਰਾਂ ਦੇ ਵਿੱਚ ਪ੍ਰਚਾਰ ਕਰਨ ਜਾਣਾ, ਇੱਥੋਂ ਹੀ ਹਮੇਸ਼ਾ ਜਾਂਦੇ ਸੀ ਤੇ ਇੱਥੇ ਰਹਿ ਕੇ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਅਨੇਕਾਂ ਕੌਤਕ ਕੀਤੇ। ਉਹ ਕੌਤਕ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਆਉਣ ਵਾਲੀਆਂ ਵੀਡੀਓਆਂ ਦੇ ਵਿੱਚ ਦੱਸੇ ਜਾਣਗੇ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।